ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਕਿੱਦਾਂ?
ਵਧੀਆ, ਵਧੀਆ ਜੀ।
ਠੀਕ ਠਾਕ ਹੈ?
ਹਾਂਜੀ, ਹਾਂਜੀ, ਵਧੀਆ।
ਚਲੋ, ਵਪਾਰ ਦਾ ਆਪਾਂ ਕਰਦੇ ਨੇ, ਹਨਾ?
ਨਹੀਂ, ਘਰ ਦੇ ਆ ਜੀ।
ਘਰ ਦੇ ਪਸ਼ੂ। ਤੇ ਕਿੰਨੇ ਸੇਲ ਆ ਬਾਈ ਜੀ ਪਸ਼ੂ?
ਇੱਕ ਮੱਝ ਆ ਜੀ।
ਇੱਕੋ ਹੀ ਆ?
ਹਾਂਜੀ।
ਤੇ ਗੱਭਣ ਸੂਈ ਹੈ ਜੀ ਇਹ?
ਨਾ, ਗੱਭਣ ਆ ਜੀ, ਇਹਦੇ ਮਤਲਬ 26 ਨੂੰ ਦਿਨ ਪੂਰੇ ਆ।
ਅੱਛਾ, 26 ਦਿਨ ਪੂਰੇ ਆ।
ਹਾਂਜੀ।
ਤੇ ਬਾਈ ਜੀ, ਕਿੰਨਵਾਂ ਸੂਆ ਸੂਣੀ ਹੋਣੀ?
ਇਹ ਪੰਜਵੇਂ ਸੂਏ ਵਾਸਤੇ ਗੱਭਣ ਆ।
ਅੱਛਾ, ਪੰਜਵਾਂ ਸੂਣੀ ਆ।
ਆਪ ਇਹ ਬਾਬਰਵਾਨ ਦੀ ਧੀ ਆ।
ਅੱਛਾ, ਆਪ ਬਾਬਰਵਾਨ ਦੀ ਆ।
ਤੇ ਗੜਵਾਸੂ ਦੇ 3002 ਨੰਬਰ ਸਾਹਣ ਤੋਂ ਗੱਭਣ ਆ।
ਇਹ ਗੜਵਾਸੂ ਦਾ 3000 3002 ਨੰਬਰ।
3002 ਨੰਬਰ ਸਾਹਣ।
ਠੀਕ ਆ। ਆਪਣੇ ਸਰਕਾਰੀ ਹੈ ਨਾ ਜੀ?
ਸਰਕਾਰੀ ਆ, ਲੁਧਿਆਣਾ ਯੂਨੀਵਰਸਿਟੀ।
ਲੁਧਿਆਣਾ। ਚੰਗਾ ਰਿਕਾਰਡ ਆ ਬਾਈ ਜੀ ਫਿਰ ਉਹਦਾ?
ਹਾਂ, ਹਾਂ, ਵਧੀਆ।
ਅੱਛਾ ਜੀ। ਤੇ ਬਾਈ ਜੀ, ਫਿਰ ਦੁੱਧ ਇਹਨੇ ਕਿੰਨੇ ਕੀਤਾ ਪਿਛਲੇ ਸੂਏ?
ਦੁੱਧ ਪਹਿਲੇ ਸੂਏ ਤੋਂ ਲੈ ਕੇ 12 ਤੋਂ ਸਟਾਰਟਿੰਗ ਹੋਈ ਸੀ। ਤੇ 14-15 ਕਿਲੋ ਖੁੱਲ੍ਹਾ ਦੁੱਧ ਦੇ ਦਿੰਦੀ।
14-15 ਕਿਲੋ।
ਹਾਂਜੀ।
ਚਲੋ, ਐਤਕੀਂ ਵੀ ਇੰਨਾ ਹੀ ਮੰਨੇ ਮੈਂ, ਹਨਾ ਜੀ?
ਹਾਂਜੀ, ਇੰਨਾ ਹੀ ਮੰਨੇ।
ਚੰਗੀ ਮੱਝ। ਤੇ ਖੋਲ੍ਹੀਏ ਵੀਰ ਜੀ, ਦਿਖਾਈਏ। ਲਓ ਜੀ ਵੇਖੋ, ਬਾਬਰਵਾਨ ਦੀ ਧੀ ਆ ਤੇ ਗੜਵਾਸੂ ਤੇ 5003 ਜੀ?
3002।
3002 ਤੋਂ ਗੱਭਣ ਆ ਤੇ ਵੇਖੋ ਸੋਹਣੀ। ਐ ਥਣ ਥੁਣ ਓਕੇ ਬਾਈ ਜੀ?
ਸਾਰਾ ਵਧੀਆ।
ਕੋਈ ਭਾਰ ਭੂਰ ਦੀ ਸ਼ਿਕਾਇਤ ਨਹੀਂ। ਠੀਕ ਹੈ, ਠੀਕ ਹੈ। ਅੱਛਾ, ਇਹਦੀ ਮਾਂ ਕਰਾ ਕੇ ਲਿਆਂਦੀ ਤੁਸੀਂ?
ਹਾਂਜੀ, ਹਾਂਜੀ।
ਠੀਕ ਹੈ। ਹੁਣ ਤਾਂ ਵੈਸੇ ਹੈ ਨਹੀਂ ਸਾਹਣ, ਹਨਾ ਜੀ ਉਹ?
ਨਹੀਂ, ਸਾਹਣ ਹੈ ਨਹੀਂ।
ਹੁਣ ਹੈ ਨਹੀਂ। ਚੰਗਾ ਰਿਕਾਰਡ ਸੀ, ਬਹੁਤ ਸੋਹਣਾ ਰਿਕਾਰਡ ਸੀ। ਨਾਲੇ ਚੰਗੀ ਗਾਂ ਬ੍ਰਾਂਡ ਵੀ ਚੰਗੀ ਸੀ, ਪੱਪੂ ਸੰਧੂ ਲੈ ਜਾਂਦਾ ਸੀ ਮੰਨ।
ਪੱਪੂ ਸੰਧੂ ਸਾਰੇ ਬਿਊਟੀ ਵਾਲੇ ਬਹੁਤ ਤਕੜੇ ਸਾਹਣ ਉਹਦੇ ਨਾਲ।
ਹਾਂਜੀ।
ਕੋਹਿਨੂਰ ਵੀ ਉਹਦਾ ਬੱਚਾ।
ਹਾਂਜੀ, ਹਾਂ।
ਕੋਹਿਨੂਰ ਸਕਾ ਭਰਾ ਇਹਦਾ।
ਠੀਕ ਆ। ਤੇ ਬਾਈ ਜੀ, ਪਰ ਤੁਹਾਨੂੰ ਬੜੀ ਨੌਲੇਜ ਹੈ, ਤੁਸੀਂ ਗਾਂ ਸਰਕਾਰੀ ਜੋ ਉਹ ਸਾਹਣ ਭਰਾਇਆ, ਟੀਕਾ ਭਰਾਇਆ ਜਾਂਦਾ।
ਉਹ ਸਰਕਾਰੀ ਡਾਕਟਰ ਚੰਗੇ ਸੀ ਆਪਣੇ।
ਅੱਛਾ।
ਉਹਨਾਂ ਤੋਂ ਚੰਗੇ ਟੀਕੇ ਪਹਿਲਾਂ ਭਰਾਉਂਦੇ ਰਹੇ ਆਪਾਂ।
ਠੀਕ ਆ, ਠੀਕ ਆ। ਵਾਹ ਜੀ। ਹਾਂਜੀ, ਤਿਆਰ ਹੋਣਾ ਹੈ ਨਾ ਜ਼ਿਆਦਾ ਵੀ, ਚਲੋ ਤਿਆਰ 19 ਤਰੀਕ ਹੋਈ ਹੈ ਜੀ ਨਾ, 26 ਦਿਨ ਵਜੇ ਪੂਰੇ ਹੋਣੇ ਆ। ਹਾਂ, ਇਹ ਲੇਵਾ ਪੂਰਾ ਬਣਾਓਗੇ ਬਾਈ ਜੀ ਫਿਰ, ਹਨਾ? ਹਾਂਜੀ ਫਿਰ।
ਇਸ ਦੀ ਮੁੱਲ ਦਾ ਆਪਾਂ ਲੱਖ ਕਰਦੇ ਆ।
ਹਾਂਜੀ।
ਪਰ 95 ਹੀ ਛੱਡ ਦਿਆਂਗੇ ਆਪਾਂ।
95,000 ਦੀ?
ਹਾਂਜੀ, ਲਾਸਟ।
ਬਸ ਲਾਸਟ ਦੇਣੀ ਹੈ ਇਹਨਾਂ ਦੀ।
95 ਆ, ਛੋਟ ਹੀ ਹੋਣੀ ਬਸ।
ਠੀਕ ਆ। ਹਾਂਜੀ। ਚਲੋ ਦੇਖੋ ਜੀ, ਗੱਭਣ ਆਹ ਆਓ, ਇੱਥੇ ਚੈੱਕ ਕਰਕੇ ਲੈ ਕੇ ਜਾਓ, ਕਿ ਨਹੀਂ ਬਾਈ ਜੀ? ਤੇ ਬਾਈ ਜੀ, ਉਹ ਫਿਰ ਉਹ ਕੱਟੀ ਆ ਜਾਓ ਮਾੜਾ ਜਿਹਾ। ਇੱਕ ਆਹ ਵੀ ਕੱਟੀ ਫਿਰ, ਇਹ ਕਿਹੜੇ ਮਾਲੀ ਦੀ ਹੈ ਜੀ ਇਹ?
ਇਹ 5-7 ਦੀ ਹੈ ਜੀ।
ਇਹ ਵੀ ਗੜਵਾਸੂ ਦਾ ਹੀ ਆ?
ਹਾਂ, ਗੜਵਾਸੂ ਦਾ ਹੀ ਹੈ ਜੀ।
ਅੱਛਾ, 507 ਦੀ। ਤੇ ਇਹਦੀ ਮਾਂ ਆ, ਇਹਦੀ ਮਾਂ ਜੀ?
ਇਹਦੀ ਮਾਂ ਹੈ।
ਦੁੱਧ ਕਿੰਨੇ ਕੀਤਾ ਫਿਰ ਇਹਨੇ?
ਇਹ ਨੋਵਾ ਦੀ ਆ।
ਅੱਛਾ, ਆਪ ਨੋਵਾ ਦੀ ਆ।
ਨੋਵਾ ਦੀ ਇਹ।
ਠੀਕ ਆ।
ਇਹ ਹੁਣ ਸੂਈ ਨੂੰ ਹੋ ਗਿਆ ਹਫ਼ਤਾ ਹੋਇਆ ਜੇ।
ਹਾਂਜੀ।
ਇਹ 12 ਕਿਲੋ ਸਟਾਰਟਿੰਗ ਲਈ ਜਾਣੀ।
ਅੱਛਾ, ਦੂਜਾ ਸੂਆ?
ਨਹੀਂ, ਇਹ ਤੀਜਾ।
ਤੀਜਾ ਸੂਈ ਆ। 12 ਕਿਲੋ ਸਟਾਰਟਿੰਗ ਕੀਤੀ ਆ। ਹਾਂ। ਫਿਰ ਤਾਂ ਚੰਗੀ ਝੋਟੀ ਆ ਨਾ। ਚਲੋ ਠੀਕ ਆ, ਬਸ ਸੇਲ ਆ। ਵੇਖੋ ਜੀ, ਇੱਕੋ ਹੀ ਆ ਬਾਈਆਂ ਕੋਲ ਜੀ। ਤੇ ਬਾਕੀ ਮੇਰਾ ਵੀਰ ਆਓ ਇੱਥੇ ਆਲਾ ਚੈੱਕ ਕਰਕੇ ਲੈ ਜਾਓ, ਕਿ ਨਹੀਂ ਬਾਈ ਜੀ? ਸਹੀ ਹੈ ਕਿ ਨਹੀਂ ਜੀ?
ਹਾਂਜੀ, ਹਾਂਜੀ, ਪੂਰਾ।
ਹਾਂ।
ਥਣ ਥੁਣ ਪਾਸ ਕਰਕੇ।
ਬਿਲਕੁਲ, ਬਿਲਕੁਲ ਜੀ। ਤੇ ਬੋਲੋ ਨੰਬਰ ਜੀ ਫਿਰ ਆਪਣਾ।
94646।
ਹਾਂਜੀ।
08615।
ਠੀਕ ਆ, ਇੱਕ ਵਾਰ ਫਿਰ ਬੋਲੋ।
94646 08615 ਜੀ।
ਪਿੰਡ ਤੁਹਾਡਾ?
ਤਲਵੰਡੀ ਭਾਈ ਸ਼ਹਿਰ ਜੀ, ਜ਼ਿਲ੍ਹਾ ਫਿਰੋਜ਼ਪੁਰ।
ਸਤਿ ਸ਼੍ਰੀ ਅਕਾਲ।